B T V broadcasting ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Australia ਵਿੱਚ ਕੀਤਾ ਗਿਆ ਇਸ ਨਾਗਰਿਕ ਦਾ ਵੀਜ਼ਾ ਰੱਦ। ਇਸ Building ਤੋਂ ਟਰੰਪ ਦਾ ਨਾਮ ਹਟਾਉਣ ਲਈ ਕੀਤਾ ਗਿਆ ਮਾਮਲਾ ਦਰਜ। London ਤੋਂ Hyderabad ਆ ਰਹੀ ਫਲਾਈਟ ਨੂੰ ਮਿਲੀ ਧਮਕੀ। California ਵਿੱਚ Truck Drivers ਤੇ ਕੀਤਾ ਗਿਆ ਕੇਸ ਦਰਜ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। ਰਸ਼ੀਆ ਦੀ ਰਾਜਧਾਨੀ ਮਾਸਕੋ ਵਿੱਚ ਹੋਏ ਇੱਕ ਧਮਾਕੇ ਵਿੱਚ ਦੋ ਟ੍ਰੈਫਿਕ ਪੁਲਿਸ ਅਧਿਕਾਰੀਆਂ ਸਮੇਤ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਰਸ਼ੀਆ ਦੀ ਇਨਵੈਸਟੀਗੇਟਿਵ ਟੀਮ ਦੇ ਮੁਤਾਬਿਕ ਜਿਲੇਤਸਕਾਇਆ ਸਟਰੀਟ ਨੇੜੇ ਇੱਕ ਪੁਲਿਸ ਕਾਰ ਕੋਲ ਦੋ ਟ੍ਰੈਫਿਕ ਪੁਲਿਸ ਅਧਿਕਾਰੀਆਂ ਨੇ ਇੱਕ ਸ਼ੱਕੀ ਵਿਅਕਤੀ ਨੂੰ ਦੇਖਿਆ। ਜਦੋਂ ਪੁਲਿਸ ਨੇ ਉਸ ਨੂੰ ਰੋਕਣ ਅਤੇ ਹਿਰਾਸਤ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਤਾਂ ਅਚਾਨਕ ਇੱਕ ਧਮਾਕਾ ਹੋ ਗਿਆ। ਰਿਪੋਰਟਸ ਮੁਤਾਬਿਕ ਮਰਨ ਵਾਲਾ ਤੀਜਾ ਵਿਅਕਤੀ ਸ਼ੱਕੀ ਖੁਦ ਸੀ, ਹਾਲਾਂਕਿ ਇਸ ਦੀ ਅਧਿਕਾਰਿਕ ਪੁਸ਼ਟੀ ਹਾਲੇ ਤੱਕ ਨਹੀਂ ਹੋਈ। ਇਹ ਧਮਾਕਾ ਉਸ ਥਾਂ ਦੇ ਨੇੜੇ ਹੀ ਹੋਇਆ ਜਿੱਥੇ ਸੋਮਵਾਰ ਨੂੰ ਮਾਸਕੋ ਵਿੱਚ ਇੱਕ ਸੀਨੀਅਰ ਰਸ਼ੀਆ ਜਰਨੈਲ ਦੀ ਕਾਰ ਬੰਬ ਧਮਾਕੇ ਵਿੱਚ ਮੌਤ ਹੋ ਗਈ ਸੀ। ਦੱਸ ਦਈਏ ਕਿ ਲੈਫਟੀਨੈਂਟ ਜਰਨੈਲ ਫਾਨਿਲ ਸਰਵਾਰੋਵ ਦੀ ਮੌਤ ਉਸ ਸਮੇਂ ਹੋਈ ਜਦੋਂ ਉਸ ਦੀ ਕਾਰ ਹੇਠਾਂ ਲਗਾਇਆ ਗਿਆ ਵਿਸਫੋਟਕ ਜੰਤਰ ਫਟ ਗਿਆ ਸੀ। ਇਨਵੈਸਟੀਗੇਟਿਵ ਟੀਮ ਦੇ ਸਪੋਕਸਪਰਸਨ ਨੇ ਟੈਲੀਗ੍ਰਾਮ ਤੇ ਜਾਰੀ ਆਪਣੇ ਬਿਆਨ ਵਿੱਚ ਦੱਸਿਆ ਕਿ ਮਾਸਕੋ ਵਿੱਚ ਟ੍ਰੈਫਿਕ ਪੁਲਿਸ ਕਰਮਚਾਰੀਆਂ ਦੀ ਜਾਨ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਸੰਬੰਧੀ ਇੱਕ ਕ੍ਰਿਮੀਨਲ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Australia ਵਿੱਚ ਰਹਿ ਰਹੇ ਇੱਕ ਬ੍ਰਿਟਿਸ਼ ਨਾਗਰਿਕ ਦਾ ਨਾਜ਼ੀ ਚਿੰਨ੍ਹ ਦਿਖਾਉਣ ਦੇ ਦੋਸ਼ਾਂ ਹੇਠ ਵੀਜ਼ਾ ਰੱਦ ਕਰ ਦਿੱਤਾ ਗਿਆ ਹੈ ਅਤੇ ਉਸ ਨੂੰ ਡਿਪੋਰਟ ਵੀ ਕੀਤਾ ਜਾ ਸਕਦਾ ਹੈ। ਕੁਈਨਜ਼ਲੈਂਡ ਵਿੱਚ ਰਹਿ ਰਹੇ ਤਰਤਾਲੀ ਸਾਲਾ ਵਿਅਕਤੀ ਨੂੰ ਇਸ ਮਹੀਨੇ ਦੀ ਸ਼ੁਰੂਆਤ ਵਿੱਚ ਗ੍ਰਿਫਤਾਰ ਕਰਕੇ ਚਾਰਜ ਕੀਤਾ ਗਿਆ ਸੀ। ਉਸ ਉੱਪਰ ਦੋਸ਼ ਹੈ ਕਿ ਉਸਨੇ ਸੋਸ਼ਲ ਮੀਡੀਆ ਤੇ ਨਾਜ਼ੀ ਸਵਾਸਟਿਕਾ ਦੀ ਤਸਵੀਰ ਸਾਂਝੀ ਕੀਤੀ, ਨਾਜ਼ੀ ਵਿਚਾਰਧਾਰਾ ਦਾ ਪ੍ਰਚਾਰ ਕੀਤਾ ਅਤੇ ਯਹੂਦੀ ਭਾਈਚਾਰੇ ਖਿਲਾਫ ਹਿੰਸਾ ਲਈ ਉਕਸਾਇਆ ਸੀ। ਇਸ ਵਿਅਕਤੀ ਨੂੰ ਇਸ ਹਫ਼ਤੇ ਬ੍ਰਿਸਬੇਨ ਵਿੱਚ ਇਮੀਗ੍ਰੇਸ਼ਨ ਹਿਰਾਸਤ ਵਿੱਚ ਲਿਆ ਗਿਆ ਹੈ ਅਤੇ ਉਹ ਜਨਵਰੀ ਵਿੱਚ ਅਦਾਲਤ ਵਿੱਚ ਪੇਸ਼ ਹੋਵੇਗਾ। ਹਾਲੀਆ ਸਮੇਂ ਵਿੱਚ ਵੱਧ ਰਹੀਆਂ ਅੱਤਵਾਦੀ ਗਤੀਵਿਧੀਆਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਪਾਬੰਦੀਸ਼ੁਦਾ ਚਿੰਨ੍ਹਾਂ ਦੀ ਵਰਤੋਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। Australia ਦੇ ਹੋਮ ਅਫੇਅਰ ਮੰਤਰੀ ਟੋਨੀ ਬਰਕ ਨੇ ਕਿਹਾ ਕਿ ਉਹ ਆਦਮੀ ਇੱਥੇ ਨਫ਼ਰਤ ਫੈਲਾਉਣ ਲਈ ਆਇਆ ਸੀ, ਇਸ ਲਈ ਉਸ ਨੂੰ ਇੱਥੇ ਰਹਿਣ ਦਾ ਹੱਕ ਨਹੀਂ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇ ਕੋਈ ਵਿਅਕਤੀ ਵੀਜ਼ੇ ਤੇ ਆਉਂਦਾ ਹੈ ਤਾਂ ਉਹ ਇੱਥੇ ਮਹਿਮਾਨ ਹੈ। ਜ਼ਿਕਰਯੋਗ ਹੈ ਕਿ ਪਿਛਲੇ ਮਹੀਨੇ ਹੋਮ ਅਫੇਅਰ ਮਿਨਿਸਟਰ ਨੇ ਮੈਥਿਊ ਗਰੂਟਰ ਨਾਂ ਦੇ ਦੱਖਣੀ ਅਫਰੀਕਾ ਦੇ ਨਾਗਰਿਕ ਦਾ ਵੀਜ਼ਾ ਵੀ ਰੱਦ ਕਰ ਦਿੱਤਾ ਸੀ, ਜੋ ਦੋ ਹਜ਼ਾਰ ਬਾਈ ਤੋਂ Australia ਵਿੱਚ ਰਹਿ ਰਿਹਾ ਸੀ ਅਤੇ ਜਿਸ ਨੂੰ ਨਿਊ ਸਾਊਥ ਵੇਲਜ਼ ਸੰਸਦ ਦੇ ਸਾਹਮਣੇ ਇੱਕ ਨਿਊ ਨਾਜ਼ੀ ਰੈਲੀ ਵਿੱਚ ਸ਼ਾਮਲ ਹੋਣ ਦੇ ਦੌਰਾਨ ਦੇਖਿਆ ਗਿਆ ਸੀ।
ਨਿਊਯਾਰਕ ਵਿੱਚ ਯੂਐਨ ਸਿਕਿਉਰਿਟੀ ਕਾਉਂਸਲ ਦੇ ਐਮਰਜੈਂਸੀ ਸੈਸ਼ਨ ਵਿੱਚ ਵੈਨਜ਼ੂਏਲਾ ਨੇ ਅਮਰੀਕਾ ਤੇ ਆਪਣੇ ਦੋ ਤੇਲ ਟੈਂਕਰਾਂ ਜ਼ਬਤ ਕਰਨ ਦੇ ਦੋਸ਼ ਲਗਾਏ ਹਨ। ਯੂਐਨ ਵਿੱਚ ਵੈਨਜ਼ੂਏਲਾ ਦੇ ਐਮਬੈਸਡਰ ਨੇ ਕਿਹਾ ਕਿ ਵਾਸ਼ਿੰਗਟਨ ਵੱਲੋਂ ਟੈਂਕਰਾਂ ਨੂੰ ਜ਼ਬਤ ਕਰਨਾ ਇੱਕ ਭਿਆਨਕ ਕਦਮ ਹੈ। ਸਿਕਿਉਰਿਟੀ ਕਾਉਂਸਲ ਦੀ ਇਹ ਐਮਰਜੈਂਸੀ ਮੀਟਿੰਗ ਇਸ ਮਹੀਨੇ ਦੇ ਸ਼ੁਰੂ ਵਿੱਚ ਵੈਨਜ਼ੂਏਲਾ ਦੇ ਕਿਨਾਰੇ ਟੈਂਕਰਾਂ ਦੇ ਜ਼ਬਤ ਹੋਣ ਦੇ ਮਾਮਲੇ ਤੇ ਬੁਲਾਈ ਗਈ ਸੀ। ਇਸ ਦੇ ਨਾਲ ਅਮਰੀਕਾ ਨੇ ਇਹ ਵੀ ਕਿਹਾ ਹੈ ਕਿ ਉਹ ਵੈਨਜ਼ੂਏਲਾ ਦੇ ਇੱਕ ਹੋਰ ਟੈਂਕਰ ਨੂੰ ਨਿਸ਼ਾਨਾ ਬਣਾ ਰਹੇ ਹਨ। ਟਰੰਪ ਨੇ ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੂਰੋ ਦੇ ਡਰੱਗ ਕਾਰਟਲ ਚਲਾਉਣ ਦੇ ਦੋਸ਼ ਲਗਾਇਆ ਹੈ ਅਤੇ ਸੋਲਾਂ ਦਸੰਬਰ ਨੂੰ ਟਰੰਪ ਨੇ ਵੈਨਜ਼ੂਏਲਾ ਵਿੱਚ ਆਉਣ ਵਾਲੇ ਅਤੇ ਜਾਣ ਵਾਲੇ ਤੇਲ ਟੈਂਕਰਾਂ ਤੇ ਰੋਕ ਲਗਾ ਦਿੱਤੀ ਸੀ। ਟਰੰਪ ਨੇ ਇੱਕ ਬਿਆਨ ਵਿੱਚ ਕਿਹਾ ਕਿ ਜੋ ਤੇਲ ਅਤੇ ਜਹਾਜ਼ ਉਹ ਜ਼ਬਤ ਕਰ ਚੁੱਕੇ ਹਨ, ਉਹ ਉਸ ਨੂੰ ਰੱਖਣਗੇ ਜਾਂ ਫਿਰ ਵੇਚਣਗੇ। ਦੱਸ ਦਈਏ ਕਿ ਹਾਲੀਆ ਮਹੀਨਿਆਂ ਵਿੱਚ ਅਮਰੀਕਾ ਨੇ ਪ੍ਰਸ਼ਾਂਤ ਅਤੇ ਕੈਰੇਬੀਅਨ ਸਮੁੰਦਰੀ ਖੇਤਰਾਂ ਵਿੱਚ ਆਪਣੀ ਫੌਜੀ ਮੌਜੂਦਗੀ ਵਧਾ ਦਿੱਤੀ ਹੈ, ਜਿੱਥੇ ਪੰਦਰਾਂ ਹਜ਼ਾਰ ਫੌਜੀ ਅਤੇ ਕਈ ਏਅਰਕ੍ਰਾਫਟ ਕੈਰੀਅਰ ਅਤੇ ਵਾਰਸ਼ਿਪਸ ਭੇਜੇ ਗਏ ਹਨ। ਪ੍ਰਵਾਸੀ ਟਰੱਕ ਡਰਾਈਵਰਾਂ ਦੇ ਇੱਕ ਗਰੁੱਪ ਨੇ ਮੰਗਲਵਾਰ ਨੂੰ ਕੈਲੀਫੋਰਨੀਆ ਦੇ ਡਿਪਾਰਟਮੈਂਟ ਆਫ ਮੋਟਰ ਵਹੀਕਲਸ ਵਿਰੁੱਧ ਮੁਕੱਦਮਾ ਦਰਜ ਕੀਤਾ ਹੈ, ਜਿਸ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਸੂਬੇ ਨੇ ਹਜ਼ਾਰਾਂ ਵਰਕਰਾਂ ਦੇ ਅਧਿਕਾਰਾਂ ਦੀ ਉਲੰਘਣਾ ਕੀਤੀ ਹੈ। ਕੈਲੀਫੋਰਨੀਆ ਦੇ ਅਧਿਕਾਰੀਆਂ ਨੇ ਪਿਛਲੇ ਮਹੀਨੇ ਦੱਸਿਆ ਸੀ ਕਿ ਰਾਜ ਨੇ ਲਗਭਗ ਸਤਾਰਾਂ ਹਜ਼ਾਰ ਟਰੱਕ ਡਰਾਈਵਰਾਂ ਨੂੰ ਸੂਚਿਤ ਕੀਤਾ ਹੈ ਕਿ ਉਹਨਾਂ ਦੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਰੱਦ ਕਰ ਦਿੱਤੇ ਜਾਣਗੇ, ਕਿਉਂਕਿ ਲਾਇਸੈਂਸ ਦੀ ਐਕਸਪਾਇਰੀ ਡੇਟ ਉਸ ਸਮੇਂ ਤੋਂ ਅੱਗੇ ਨਿਕਲ ਗਈਆਂ ਹਨ ਜਦੋਂ ਤੱਕ ਡਰਾਈਵਰਾਂ ਨੂੰ ਕਾਨੂੰਨੀ ਤੌਰ ਤੇ ਅਮਰੀਕਾ ਵਿੱਚ ਰਹਿਣ ਦੀ ਇਜਾਜ਼ਤ ਸੀ। ਇਹ ਕਦਮ ਉਦੋਂ ਚੁੱਕਿਆ ਗਿਆ ਜਦੋਂ ਟਰੰਪ ਪ੍ਰਸ਼ਾਸਨ ਨੇ ਸਟੇਟਸ ਵੱਲੋਂ ਪ੍ਰਵਾਸੀਆਂ ਨੂੰ ਲਾਇਸੈਂਸ ਜਾਰੀ ਕੀਤੇ ਜਾਣ ਤੇ ਸਖਤੀ ਕਰਨੀ ਸ਼ੁਰੂ ਕਰ ਦਿੱਤੀ ਸੀ। ਫੈਡਰਲ ਗਵਰਨਮੈਂਟ ਨੇ ਇਸ ਮੁੱਦੇ ਨੂੰ ਲੈ ਕੇ ਕੈਲੀਫੋਰਨੀਆ, ਪੈਂਸਿਲਵੇਨੀਆ, ਮਿਨੀਸੋਟਾ ਅਤੇ ਨਿਊਯਾਰਕ ਦੇ ਫੰਡ ਰੋਕਣ ਦੀ ਧਮਕੀ ਦਿੱਤੀ ਹੈ। ਸਿੱਖਾਂ ਦੇ ਨਾਗਰਿਕ ਅਧਿਕਾਰਾਂ ਦੀ ਰਾਖੀ ਕਰਨ ਵਾਲੇ ਰਾਸ਼ਟਰੀ ਸਮੂਹ ਸਿੱਖ ਕੋਲੀਸ਼ਨ ਅਤੇ ਸੈਨ ਫਰਾਂਸਿਸਕੋ ਸਥਿਤ ਏਸ਼ੀਅਨ ਲਾਅ ਕੌਕਸ ਨੇ ਕੈਲੀਫੋਰਨੀਆ ਦੇ ਡਰਾਈਵਰਾਂ ਦੀ ਤਰਫੋਂ ਇੱਕ ਸਮੂਹਿਕ ਮੁਕੱਦਮਾ ਦਰਜ ਕੀਤਾ ਹੈ। ਸਿੱਖ ਕੋਲੀਸ਼ਨ ਦੀ ਕਾਨੂੰਨੀ ਨਿਰਦੇਸ਼ਕ ਮਨਮੀਤ ਕੌਰ ਨੇ ਇੱਕ ਬਿਆਨ ਵਿੱਚ ਕਿਹਾ ਕਿ ਇਹਨਾਂ ਡਰਾਈਵਰਾਂ ਨੇ ਆਪਣੇ ਜੀਵਨ ਦੇ ਕਈ ਸਾਲ ਇਹਨਾਂ ਕਿੱਤਿਆਂ ਨਾਲ ਜੁੜ ਕੇ ਬਿਤਾਏ ਹਨ, ਪਰ ਹੁਣ ਉਹਨਾਂ ਨੂੰ ਬਿਨਾਂ ਕਿਸੇ ਗਲਤੀ ਦੇ ਆਰਥਿਕ ਬਰਬਾਦੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਉਹ ਬਿਹਤਰ ਦੇ ਹੱਕਦਾਰ ਹਨ ਅਤੇ ਕੈਲੀਫੋਰਨੀਆ ਨੂੰ ਬਿਹਤਰ ਕਰਨਾ ਚਾਹੀਦਾ ਹੈ। ਲੰਡਨ ਤੋਂ Hyderabad ਆ ਰਹੀ ਬ੍ਰਿਟਿਸ਼ ਏਅਰਵੇਜ਼ ਦੀ ਇੱਕ ਉਡਾਨ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲਣ ਤੋਂ ਬਾਅਦ ਰਾਜੀਵ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ ਹਫੜਾ ਦਫੜੀ ਮਚ ਗਈ। ਏਅਰਪੋਰਟ ਦੇ ਸੂਤਰਾਂ ਅਨੁਸਾਰ ਸੋਮਵਾਰ ਨੂੰ ਕਸਟਮਰ ਸਪੋਰਟ ਸਰਵਿਸਿਜ਼ ਨੂੰ ਇੱਕ ਈਮੇਲ ਪ੍ਰਾਪਤ ਹੋਈ ਸੀ, ਜਿਸ ਵਿੱਚ ਹੀਥਰੋ ਤੋਂ ਆ ਰਹੀ ਇਸ ਫਲਾਈਟ ਵਿੱਚ ਬੰਬ ਹੋਣ ਦਾ ਦਾਅਵਾ ਕੀਤਾ ਗਿਆ ਸੀ। ਜਹਾਜ਼ ਦੇ ਸਵੇਰੇ ਮੰਗਲਵਾਰ ਲੈਂਡ ਕਰਦਿਆਂ ਹੀ ਏਅਰਪੋਰਟ ਅਧਿਕਾਰੀਆਂ ਨੇ ਤੁਰੰਤ ਸੁਰੱਖਿਆ ਪ੍ਰੋਟੋਕੋਲ ਲਾਗੂ ਕਰ ਦਿੱਤੇ, ਜਿਸ ਤਹਿਤ ਜਹਾਜ਼ ਨੂੰ ਇਕਾਂਤ ਖੇਤਰ ਵਿੱਚ ਲਿਜਾਇਆ ਗਿਆ ਅਤੇ ਯਾਤਰੀਆਂ ਅਤੇ ਉਹਨਾਂ ਦੇ ਸਮਾਨ ਦੀ ਡੂੰਘਾਈ ਨਾਲ ਜਾਂਚ ਕੀਤੀ ਗਈ। ਪਰ ਜਾਂਚ ਵਿੱਚ ਕੁਝ ਵੀ ਸ਼ੱਕੀ ਨਾ ਮਿਲਣ ਤੋਂ ਬਾਅਦ ਜਹਾਜ਼ ਨੇ ਵਾਪਸ ਲੰਡਨ ਲਈ ਉਡਾਨ ਭਰੀ। ਜ਼ਿਕਰਯੋਗ ਹੈ ਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਵੀ ਇੰਡੀਗੋ ਦੀਆਂ ਦੋ ਉਡਾਨਾਂ ਨੂੰ ਇਸੇ ਤਰ੍ਹਾਂ ਦੀਆਂ ਧਮਕੀਆਂ ਮਿਲੀਆਂ ਸਨ, ਜਿਸ ਕਾਰਨ ਇੱਕ ਜਹਾਜ਼ ਨੂੰ ਅਹਿਮਦਾਬਾਦ ਵੱਲ ਮੁੜਨਾ ਪਿਆ ਸੀ।
ਪੈਂਸਿਲਵੇਨੀਆ ਦੇ ਬ੍ਰਿਸਟਲ ਵਿੱਚ ਸਿਲਵਰ ਲੇਕ ਨਰਸਿੰਗ ਹੋਮ ਵਿੱਚ ਮੰਗਲਵਾਰ ਨੂੰ ਦੋ ਧਮਾਕੇ ਹੋਏ ਹਨ, ਜਿਸ ਨਾਲ ਇਮਾਰਤ ਦਾ ਇੱਕ ਹਿੱਸਾ ਡਿੱਗ ਗਿਆ ਅਤੇ ਅੱਗ ਲੱਗ ਗਈ। ਇਸ ਘਟਨਾ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਅਤੇ ਵੀਹ ਲੋਕ ਹੋਰ ਜ਼ਖਮੀ ਹੋਏ ਹਨ। ਫਾਇਰ ਫਾਈਟਰਸ ਨੂੰ ਸਥਾਨਕ ਸਮੇਂ ਮੁਤਾਬਿਕ ਦੋ ਵਜੇ ਇਸ ਘਟਨਾ ਬਾਰੇ ਸੂਚਨਾ ਮਿਲੀ ਅਤੇ ਫਾਇਰ ਚੀਫ ਕੈਵਿਨ ਨੇ ਕਿਹਾ ਕਿ ਪਹਿਲਾ ਧਮਾਕਾ ਅਤੇ ਗੈਸ ਦੀ ਬਦਬੂ ਦੀ ਰਿਪੋਰਟ ਮਿਲਣ ਤੋਂ ਤੁਰੰਤ ਬਾਅਦ ਰੈਸਕਿਊ ਟੀਮਾਂ ਉੱਥੇ ਪਹੁੰਚ ਗਈਆਂ। ਲੋਕਾਂ ਨੂੰ ਇਮਾਰਤ ਤੋਂ ਬਾਹਰ ਕੱਢਣ ਤੋਂ ਬਾਅਦ ਸਿਰਫ ਪੰਦਰਾਂ ਤੋਂ ਤੀਹ ਸਕਿੰਟਾਂ ਵਿੱਚ ਦੂਜਾ ਧਮਾਕਾ ਹੋਇਆ ਅਤੇ ਸਾਰੇ ਪਾਸੇ ਅੱਗ ਫੈਲ ਗਈ। ਅਧਿਕਾਰੀਆਂ ਨੇ ਕਿਹਾ ਕਿ ਘਟਨਾ ਦਾ ਕਾਰਨ ਗੈਸ ਲੀਕ ਹੋ ਸਕਦਾ ਹੈ, ਪਰ ਅਜੇ ਜਾਂਚ ਜਾਰੀ ਹੈ। ਸਥਾਨਕ ਗੈਸ ਕੰਪਨੀ ਪੀ ਈ ਸੀ ਓ ਨੇ ਦੱਸਿਆ ਕਿ ਧਮਾਕਾ ਉਸ ਸਮੇਂ ਹੋਇਆ ਜਦੋਂ ਉਹਨਾਂ ਦੀ ਟੀਮ ਗੈਸ ਦੀ ਬਦਬੂ ਦੀ ਰਿਪੋਰਟ ਤੇ ਪਹੁੰਚੀ ਸੀ। ਸੋਸ਼ਲ ਮੀਡੀਆ ਤੇ ਪੋਸਟ ਕੀਤੀਆਂ ਤਸਵੀਰਾਂ ਅਤੇ ਵੀਡੀਓਜ਼ ਵਿੱਚ ਅੱਧ ਡਿੱਗੀ ਇਮਾਰਤ ਅਤੇ ਬਹੁਤ ਵੱਡੀ ਅੱਗ ਦਿਖਾਈ ਦੇ ਰਹੀ ਹੈ। ਕੈਲੀਫੋਰਨੀਆ ਦੀ ਚਾਲੀ ਸਾਲਾ ਔਰਤ ਐਸ਼ਲੀ ਬਜ਼ਾਰਡ ਨੂੰ ਮੰਗਲਵਾਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦੋਂ ਉਸ ਦੀ ਲਾਪਤਾ ਨੌਂ ਸਾਲਾ ਧੀ ਮੈਲੋਡੀ ਬਜ਼ਾਰਡ ਦੀ ਲਾਸ਼ ਯੂਐਸ ਸਟੇਟ ਯੂਟਾ ਵਿੱਚ ਮਿਲੀ। Santa Barbara County Sheriff Coroner Bill Brown ਨੇ ਕਿਹਾ ਕਿ ਲਾਸ਼ ਦੇ ਨੇੜੇ ਮਿਲੀਆਂ ਗੋਲੀਆਂ ਦੇ ਕਾਰਟ੍ਰਿਜਸ ਉਸ ਦੇ ਘਰ ਵਿੱਚ ਪਾਏ ਗਏ। ਐਸ਼ਲੀ ਨੂੰ ਫਸਟ ਡਿਗਰੀ ਕਤਲ ਦੇ ਦੋਸ਼ਾਂ ਹੇਠ ਨਿਰਬੰਧ ਕਰਕੇ Santa Barbara County Northern Branch jail ਵਿੱਚ ਰੱਖਿਆ ਗਿਆ ਹੈ। ਉਸ ਨੂੰ ਬੇਲ ਤੇ ਵੀ ਰਿਹਾ ਨਹੀਂ ਕੀਤਾ ਗਿਆ। ਬਿਲ ਬਰਾਊਨ ਨੇ ਕਿਹਾ ਕਿ ਇਸ ਤਰ੍ਹਾਂ ਦੀ ਅਪਰਾਧੀ ਗਤੀਵਿਧੀ ਵਿਸ਼ੇਸ਼ ਤੌਰ ਤੇ ਹੈਰਾਨ ਕਰਨ ਵਾਲੀ ਹੈ, ਕਿਉਂਕਿ ਇਸ ਕਤਲ ਦੀ ਪਲੈਨਿੰਗ ਪੂਰੀ ਤਰ੍ਹਾਂ ਸੋਫਿਸਟੀਕੇਟਡ, ਪ੍ਰੀਮੈਡੀਟੇਸ਼ਨ ਅਤੇ ਬੇਦਰਦ ਤਰੀਕੇ ਨਾਲ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਅਜਿਹਾ ਮਹੱਤਵਪੂਰਨ ਸਬੂਤ ਮਿਲਿਆ ਹੈ ਜੋ ਸਾਫ਼ ਦਿਖਾਉਂਦਾ ਹੈ ਕਿ ਇਹ ਅਪਰਾਧ ਮੈਲੋਡੀ ਦੀ ਮਾਂ ਐਸ਼ਲੀ ਬਜ਼ਾਰਡ ਵੱਲੋਂ ਕੀਤਾ ਗਿਆ ਹੈ, ਜਿਸ ਤੇ ਉਹ ਸਭ ਤੋਂ ਵੱਧ ਭਰੋਸਾ ਕਰਦੀ ਸੀ। America ਵਿੱਚ ਟਰੰਪ ਦਾ ਨਾਮ ਕੈਨੇਡੀ ਸੈਂਟਰ ਤੋਂ ਹਟਾਉਣ ਲਈ ਇੱਕ ਮਾਮਲਾ ਦਰਜ ਕੀਤਾ ਗਿਆ ਹੈ। Democratic U S representative U S Beatty ਨੇ ਮੰਗਲਵਾਰ ਨੂੰ John F Kennedy Performing Arts Center ਤੋਂ ਰਾਸ਼ਟਰਪਤੀ ਡੋਨਲਡ ਟਰੰਪ ਦਾ ਨਾਮ ਹਟਾਉਣ ਲਈ ਅਦਾਲਤ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਪਿਛਲੇ ਹਫ਼ਤੇ ਕੈਨੇਡੀ ਸੈਂਟਰ ਦੇ ਬੋਰਡ ਨੇ ਸੈਂਟਰ ਦਾ ਨਾਮ ਬਦਲ ਕੇ ਟਰੰਪ ਕੈਨੇਡੀ ਸੈਂਟਰ ਰੱਖਣ ਦਾ ਫੈਸਲਾ ਕੀਤਾ ਸੀ, ਪਰ ਉੱਥੇ ਹੀ ਬੈਟੀ, ਜੋ ਕੁਝ ਡੈਮੋਕ੍ਰੈਟਿਕ ਲਾਅ ਮੇਕਰਸ ਵਿੱਚੋਂ ਇੱਕ ਹੈ ਅਤੇ ਬੋਰਡ ਦੀ ਮੈਂਬਰ ਹੈ, ਉਸਨੇ ਮਾਮਲੇ ਵਿੱਚ ਦਾਅਵਾ ਕੀਤਾ ਹੈ ਕਿ ਨਾਮ ਬਦਲਣਾ ਗੈਰ ਕਾਨੂੰਨੀ ਹੈ, ਕਿਉਂਕਿ ਇਸ ਲਈ ਕਾਂਗਰਸ ਦਾ ਐਕਟ ਲਾਜ਼ਮੀ ਹੈ। ਮਾਮਲੇ ਵਿੱਚ ਕਿਹਾ ਗਿਆ ਹੈ ਕਿ ਬੈਟੀ ਨੇ ਨਾਮ ਬਦਲਣ ਬਾਰੇ ਬੋਰਡ ਦੀ ਮੀਟਿੰਗ ਵਿੱਚ ਕਾਲ ਕੀਤੀ ਸੀ, ਪਰ ਜਦੋਂ ਉਸਨੇ ਆਪਣੇ ਵਿਰੋਧ ਦਾ ਅਰਜ਼ ਕੀਤਾ ਤਾਂ ਉਸ ਨੂੰ ਮਿਊਟ ਕਰ ਦਿੱਤਾ ਗਿਆ। ਉੱਥੇ ਹੀ ਬੈਟੀ ਦਾ ਦਾਅਵਾ ਹੈ ਕਿ ਕਾਂਗਰਸ ਨੇ ਕੇਂਦਰ ਨੂੰ ਸਾਬਕਾ ਰਾਸ਼ਟਰਪਤੀ ਕੈਨੇਡੀ ਲਈ ਇੱਕ ਲਿਵਿੰਗ ਮੈਮੋਰੀਅਲ ਬਣਾਉਣ ਦੇ ਇਰਾਦੇ ਨਾਲ ਬਣਾਇਆ ਸੀ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਸਿਮਰਨ ਸੰਧੂ ਨੂੰ ਦਿਓ ਇਜਾਜ਼ਤ। ਤੁਸੀਂ ਇਸ ਤਰ੍ਹਾਂ ਹੀ ਦੇਖਦੇ ਰਹੋ B T V Broadcasting. Be positive, be yourself.